ਅੱਜ ਸਾਡਾ ਨਾ ਬਣੀ ਹੋਇਆ ਪੱਤਰਕ ਤੇ ਰਾਂਦੇ ਸਿਰਮੌਰ ਆਗੂ ਸਾਬਕਾ ਮੈਂਬਰ ਪਾਰਲੀਮੈਂਟ ਰਾਜੇ ਸਿੰਘ ਖਾਲਸਾ ਜੋ ਕਿ ਅਮਰਤਪਾਲ ਸਿੰਘ ਜੀ ਨੂੰ ਡਿਬਰੂ ਵਾਲੀਅਲ ਵਿੱਚ ਮਿਲ ਕੇ ਆਏ ਹਨ ਤੇ ਉਹ ਉਹਨਾਂ ਨੇ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ ਭਾਈ ਅਮਰਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ ਝੋਨ ਲੜਨਗੇ ਅੱਜ ਉਹਨਾਂ ਨਾਲ ਮਿਲ ਕੇ ਵਿਸਥਾਰਪੂਰਵਕ ਜਾਣਕਾਰੀ ਲੈਂਦੇ ਆ ਤੇ ਜਨਤਾ ਮੂਦੇ ਇਹ ਰੱਖਦੇ ਆ ਵਾਹਿਗੁਰੂ ਦਾ ਖਾਲਸਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਦਾ ਜੀ ਗੁਰੂਗੜ੍ਹ ਜੇਲ੍ਹ ਤੋਂ ਆਇਓ ਕਈ ਦਿਨਾਂ ਬਾਅਦ ਹਾਂਜੀ ਹਾਂਜੀ ਤੇ ਖਡੂਰ ਸਾਹਿਬ ਤੋਂ ਕਹਿੰਦੇ ਵੀ ਉਹ ਲੜਨਗੇ ਇਹ ਆਈਡੀਆ ਕਿੱਥੋਂ ਆਇਆ ਤੇ ਕੀ ਨਹੀਂ ਦਿੱਤਾ ਜੀ ਦੇਖੋ ਇਹ ਆਈਡੀਆ ਜਿਹੜਾ ਹੈ ਰਾਤੂ ਤੇ ਸਿੱਖ ਸੰਗਤ ਜਿਹੜੀ ਸੀ ਉਹ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੇ ਵਿੱਚ ਇਹ ਗੱਲ ਸੀ ਜੀ ਉਹਨਾਂ ਦੀ ਮੰਨ ਸੀ ਤੇ ਜਿਹੜਾ ਗ੍ਰਿਫਤਦਾਰੀ ਹੋਈ ਭਾਈ ਅਮਰਪਾਲ ਸਿੰਘ ਖਾਲਸਾ ਵੀ ਜਦੋਂ ਕਿ ਉਹ ਅਮਰਤ ਸ਼ਕਾ ਰਹੇ ਸੀ ਤੇ ਖਾਲਸਾ ਪੰਥ ਦਾ ਪ੍ਰਚਾਰ ਤੇ ਪ੍ਰਸਾਰ ਕਰ ਰਹੇ ਸੀ ਉਹ ਨੌਜਵਾਨਾਂ ਨੂੰ ਲਸ਼ਿਆਂ ਦੀ ਲਹਨਤ ਤੋਂ ਦੂਰ ਕਰ ਰਹੇ ਸੀ ਤੇ ਉਹ ਇੱਕ ਐਸੇ ਸਮਾਜ ਦੀ ਸਿਰਜਣਾ ਕਰ ਰਹੇ ਸੀ ਜਿਹੜਾ ਜਿਸ ਦਾ ਆ ਆਧਾਰ ਜਿਹੜਾ ਸੀ ਤੁਹਾਨੂੰ ਗੁਰਵਿੰਦਰ ਸਿੰਘ ਸਾਹਿਬ ਮਹਾਰਾਜ ਚੰਦ ਦੀ ਧਰਪਾਸ਼ਾ ਦੀ ਵਿਚਾਰਧਾਰਾ ਸੀ ਉਸ ਸਮੇਂ ਸਰਕਾਰ ਨੇ ਉਹਨਾਂ ਨੂੰ ਜਖਮਦਾਰ ਕਰ ਲਿਆ ਤੇ ਜਖਮਦਾਰ ਕਰਕੇ ਇੱਕ ਨਾਇਕ ਚ ਤੌਰ ਤੇ ਵੀ ਬਹੁਤ ਨਿਕਮਾ ਚੋਂ ਚੁੱਕਿਆ ਕਾਨੂੰਨੀ ਤੌਰ ਤੇ ਵੀ ਨਿਕਮਾ ਜਿਹੜਾ ਚੁੱਕਿਆ ਤੇ ਉਹ ਜਿਹੜਾ ਉਸ ਦੇ ਖਿਲਾਫ ਜਨਤਾ ਦਾ ਫਤਵਾ ਇਤਿਹਾਸ ਦੇ ਵਿੱਚ ਜਰੂਰ ਦਰਜ ਹੋਣਾ ਚਾਹੀਦਾ ਤੇ ਜਨਤਾ ਦਾ ਫਤਵਾ ਸਿਰਫ ਵੋਟਾਂ ਮਿਲੇ ਦਿੱਤਾ ਜਾ ਸਕਦਾ ਚੋਣਾਂ ਵੇਲੇ ਦਿੱਤਾ ਜਾ ਸਕਦਾ ਉਹ ਫਤਵਾ ਜਿਹੜਾ ਹੈ ਉਹ ਮਿਲ ਨਹੀਂ ਸਕਦਾ ਤੇ ਉਹ ਫਤਵਾ ਜਰੂਰ ਲਿਆ ਜਾਵੇ ਉਹ ਫਤਵਾ ਤਾਂ ਹੀ ਲਿਆ ਜਾ ਸਕਦਾ ਜੇ ਭਾਈ ਅਮਰਪਾਲ ਸਿੰਘ ਆਪ ਚੋਣ ਮੈਦਾਨ ਵਿੱਚ ਆਉਣ ਤੇ ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਤੇ ਉਹ ਚੋਣ ਮੈਦਾਨ ਦੇ ਵਿੱਚ ਆਉਣਾ ਉਹਨਾਂ ਦਾ ਸਾਰੀ ਸੰਗਤ ਦੀ ਇਹ ਭਾਵਨਾ ਸੀ ਮੈਂ ਉਹਨਾਂ ਨੂੰ ਕਈ ਮੀਟਿੰਗਾਂ ਤੋਂ ਅੱਡੜ ਥਾਮਾਂ ਦੀਆਂ ਸੰਗਤੀਆਂ ਭਾਵਨਾਵਾਂ ਬਾਰੇ ਦੱਸ ਰਿਹਾ ਸੀ ਤੇ 24 ਫਰਵਰੀ ਦੀ ਮੀਟਿੰਗ ਵਿੱਚ 24 ਅਪ੍ਰੈਲ ਦੀ ਮੀਟਿੰਗ ਵਿੱਚ ਇਹ ਭਾਵਨਾਵਾਂ ਦੱਸੀਆਂ ਤੇ ਉਹਨਾਂ ਨੇ ਸੰਗਤ ਦੇ ਫੈਸਲੇ ਮੂਰੇ ਜੀ ਕਹਿੰਦੇ ਸਿਰ ਝਟਾਉਂਦੇ ਆ ਇਹ ਫੈਸਲਾ ਲਿਆ ਕਿ ਖਡੂਰ ਸਾਹਿਬ ਤੋਂ ਪਾਰਲੀਮੈਂਟ ਦੀ ਨੌਂ ਸਭਾ ਦੀ ਚੋਣ ਲੜੇ ਜਿਹੜਾ ਜਨਤਨ ਨੂੰ ਹਕਤਵਾ ਦੇ ਦਿੰਦੀ ਹੈ ਖਡੂਰ ਸਾਹਿਬ ਤੋਂ ਲੋਕ ਸਭਾ ਦਾ ਮੈਂਬਰ ਬਣਾ ਦਿੰਦੀ ਹੈ ਤਾਂ ਇਹਦਾ ਕੀ ਫਾਇਦਾ ਹੋਊਗਾ ਦੇਖੋ ਫਾਇਦਾ ਇਹ ਹੋਊ ਕਿ ਇਹ ਸਰਕਾਰ ਦੇ ਖਿਲਾਫ ਫਤਵਾ ਹੋ ਗਿਆ ਜਿਹੜੀ ਇਹ ਸਰਕਾਰ ਨੇ ਇਹ ਬੜਾ ਗੈਰਜਮਹੂਰੀ ਜਿਹੜਾ ਸੀ ਨੇ ਗਲਤ ਕਦਮ ਚੱਕਿਆ ਸੀ ਉਹ ਜਿਹੜਾ ਹੈ ਫਤਵਾ ਦਿੱਤਾ ਗਿਆ ਤੇ ਉਹ ਰੱਦ ਕਰ ਦਿੱਤਾ ਗਿਆ ਜੀ ਦੂਸਰੀ ਗੱਲ ਜਿਹੜੀ ਹੋਊ ਇਹਦੇ ਨਾਲ ਖਾਲਸਾ ਪੰਥ ਨੂੰ ਬੜੀ ਤਾਕਤ ਮਿਲੂਗੀ ਜੀ ਕਿ ਖਾਲਸਾ ਪੰਥ ਦੇ ਜਿਹੜੇ ਮਰਿਆਦਾ ਦਾ ਪ੍ਰਚਾਰ ਕਰਦੇ ਸੀ ਉਹਨਾਂ ਦੇ ਹੱਥ ਦੇ ਵਿੱਚ ਫਤਵਾ ਦਿੱਤਾ ਗਿਆ ਤੇ ਅੰਮ੍ਰਿਤ ਸੰਚਾਰ ਜਿਹੜਾ ਸੀ ਉਹ ਠੀਕ ਹੈ ਜੀ ਤੇ ਜੋ ਪ੍ਰਚਾਰ ਭਾਈ ਅਮਰਪਾਲ ਸਿੰਘ ਕਰ ਰਹੇ ਸੀ ਉਹ ਇਤਿਹਾਸ ਦੇ ਵਿੱਚ ਸਹੀ ਦਰਜ ਹੋਊਗਾ ਉਰੇ ਇਤਿਹਾਸ ਚ ਗੱਲ ਹੋਊਗੀ ਉਹਨਾਂ ਦੀ ਜਿੱਤ ਐ ਤੇ ਇਤਿਹਾਸ ਦੇ ਵਿੱਚ ਦਰਜ ਹੋਊ ਦੁਨੀਆ ਰਹੇ ਨਾ ਰਹੇ ਉਹ ਹਮੇਸ਼ਾ ਇਤਿਹਾਸ ਦਾ ਹਿੱਸਾ ਰਹੇ ਤੇ ਐਨਐਸਏ ਟੁੱਟ ਜੂ ਫਿਰ ਦੇਖੋ ਐਨਐਸਏ ਟੁੱਟਣ ਦੀ ਜਾਂ ਨਾ ਟੁੱਟਣ ਦੀ ਉਹ ਗੱਲ ਜਿਹੜੀ ਆ ਉਹ ਇੱਕ ਮੋਰਲ ਪ੍ਰੈਸ਼ਰ ਹੁੰਦਾ ਹੈ ਹੂੰ ਉਹ ਮੋਰਲ ਪ੍ਰੈਸ਼ਰ ਦਾ ਉਸ ਸਮੇਂ ਜਿਹੜਾ ਹੈ ਦੇਖਿਆ ਜਾਊਗਾ ਵੀ ਕਿੰਨਾ ਇੱਕ ਪ੍ਰੈਸ਼ਰ ਹੂੰ ਨਹੀਂ ਸਿੱਕਾਉਂ ਤਾਂ ਫਿਰ ਉਹਨੂੰ ਸਿੱਕਾਉਂ ਤਾਂ ਇਹੀ ਆ ਨਾ ਕਿ ਜੇ ਐਨਐਸਏ ਟੁੱਟੇ ਤਾਂ ਫਤਵਾ ਦੇਈਏ ਫੇਰ ਹੀ ਐਨਐਸਏ ਫੈਦਾ ਨਹੀਂ ਐਨਾ ਸੇ ਫਿਰ ਜਿਹੜੀ ਸਰਕਾਰ ਨੂੰ ਤੋੜਨੀ ਉਹ ਬਹੁਤ ਜਦੋਂ ਨੋਟਾਂ ਦਾ ਫਤਵਾ ਆ ਗਿਆ ਠੀਕ ਹੈ ਜੀ ਹਾਂ ਕਿਈ ਆਗੂ ਹੋਰ ਵੀ ਕਹਿੰਦੇ ਜਿੱਤੇ ਨੇ ਅੰਦਰ ਬੈਠੇ ਤੇ ਫਿਰ ਉਹਨਾਂ ਦੇ ਜਿਹੜਾ ਜੋ ਵੀ ਧਾਰਾ ਲੱਗੀਆਂ ਸੀ ਉਹ ਟੁੱਟੀਆਂ ਹਾਂ ਟੁੱਟੀਆਂ ਅੱਛਾ ਜੀ ਹਾਂ ਜਿਵੇਂ ਹੁਣ ਮਾਨਚੰਦਰਜੀਤ ਸਿੰਘ ਸਹਿਮਾਨ ਕਹਿੰਦੇ ਅਸੀਂ ਇਹਨੂੰ ਰਾਤੋ ਰਾਤ ਆਵਾਜਾਜ ਤੇ ਬਿਠਾ ਕੇ ਇੱਥੇ ਰਹਿ ਕਰਕੇ ਅਮਰ ਸਾਹਿਬ ਤੇ ਅੱਛਾ ਜੀ ਅਤਰਿੰਦਰਪਾਲ ਸਿੰਘ ਦੀ ਵੀ ਹੋਰ ਬਹੁਤ ਤੇ ਤੁਸੀਂ ਫਿਰ ਖਡੂਰ ਸਾਹਿਬ ਪ੍ਰਚਾਰ ਕਰਨ ਜਾਉਂਗੇ ਜੀ ਲਾਜ਼ਮੀ ਜਾਊਂਗੀ ਲਾਜ਼ਮੀ ਜਾਊ ਤੇ ਜਾ ਕੇ ਵੀ ਆਇਓ ਆ ਜਾ ਕੀ ਵਿਆਹ ਬਹੁਤ ਬਰੀ ਜਾਂਦੇ ਰਹੇ ਹਨ ਕੀ ਰਿਸਪੌਂਸ ਆ ਉਥੋਂ ਦੇ ਲੋਕਾਂ ਦਾ ਜੀ ਉਥੋਂ ਦਾ ਬਹੁਤ ਜਿਹੜਾ ਹੈ ਤੂਫਾਨ ਆਇਆ ਹੋਇਆ ਜੀ ਉਥੇ ਇੰਨੀ ਹਲਚਲ ਮੱਚੀ ਹੋਈ ਹੈ ਇੰਨੀ ਉਥੇ ਲਹਿਰ ਹੈ ਉਹ ਸੰਤੁਸ਼ਟੀ ਵੀ ਤੇ ਖੁਸ਼ੀ ਵੀ ਕਿ ਭਾਈ ਅਮਰਪਾਲ ਸਿੰਘ ਜਿਹੜੇ ਹੈ ਬਤੌਰ ਉਮੀਦਵਾਰ ਮੈਦਾਨ ਵਿੱਚ ਆ ਗਏ ਕਿ ਉਥੇ ਰਿਕਾਰਡ ਤੋੜ ਜਿੱਤ ਹੋਊਗੀ ਔਰ ਸਾਰੇ ਬਾਕੀ ਉਮੀਦਵਾਰ ਨਹੀਂ ਹੈ ਜੋ ਮੰਤਨ ਜਰ ਬਾਕੀ ਪਾਰਟੀਆਂ ਆਪਣੇ ਸਿੱਖ ਕੌਮ ਲਈ ਜਾਂ ਭਾਈ ਅਮਰਪਾਲ ਸਿੰਘ ਲਈ ਆਪਣੇ ਕੈਂਡੀਡੇਟ ਪਿੱਛੇ ਨਹੀਂ ਹਟਾ ਰਹੀਆਂ ਦੇਖੋ ਜੀ ਇਹ ਤਾਂ ਮੈਨੂੰ ਪਤਾ ਨਹੀਂ ਉਹਨਾਂ ਦਾ ਆਪਦੀਆਂ ਪਾਰਟੀਆਂ ਉਹਨਾਂ ਦਾ ਕੀ ਨਿਸ਼ਚੈ ਕੀ ਫੈਸਲਾ ਲੈਣ ਜਿਉਂ ਤੁਹਾਨੂੰ ਅ ਅਧਿਕਾਰਤ ਭਾਈ ਅਮਿਤਪਾਲ ਸਿੰਘ ਜੀ ਨੇ ਨਾਮਿਨੇਟ ਕੀਤਾ ਹੋਇਆ ਹੈ ਕੀ ਤੁਸੀਂ ਉਹਨਾਂ ਨੂੰ ਅਪੀਲ ਕੀਤੀ ਜਾਂ ਵੀ ਅਪਰੋਚ ਕੀਤੀ ਨਹੀਂ ਜੀ ਅਸੀਂ ਅਪੀਲ ਨਹੀਂ ਕਰਨੀ ਉਹ ਤਾਂ ਉਹਨਾਂ ਨੇ ਆਪੇ ਫੈਸਲਾ ਲੈਣਾ ਜੇ ਉਹ ਭਾਈ ਸਾਹਿਬ ਦਾ ਜੇ ਹਮਾਇਤ ਕਰਨਗੇ ਤਾਂ ਅਸੀਂ ਉਹਨੂੰ ਵੈਲਕਮ ਕਰਾਂਗੇ ਸਵਾਗਤ ਕਰਾਂਗੇ ਨਹੀਂ ਇੱਕ ਵਾਰ ਆਪਣੇ ਬੀਬੀ ਖਾਲਣਾ ਜੀ ਖੜੇ ਸੀ ਉੱਥੋਂ ਤੇ ਉਹਨਾਂ ਨੂੰ ਹੱਥ ਮਾਰ ਦਿੱਤਾ ਜੀ ਇਤੇ ਇਸ ਗੱਲ ਇਸ ਤਰ੍ਹਾਂ ਦੀ ਕੋਈ ਗੱਲ ਨਾ ਹੋ ਜਾਵੇ ਫਿਰ ਦੇਖੋ ਜੀ ਬੀਬੀ ਥਾਲੜਾ ਜਿਹੜੇ ਸੀ ਉਹ ਬਤੌਰ ਆਜ਼ਾਦ ਉਮੀਦਵਾਰ ਨਹੀਂ ਖੜੇ ਸੀ ਉਹ ਆਪਣਾ ਸਾਦਾ ਸੁਖਪਾਲ ਸਿੰਘ ਖੈਰਾ ਨੇ ਪਾਰਟੀ ਬਣਾਈ ਹੋਈ ਸੀ ਉਦੋਂ ਉਹ ਇਹਨਾਂ ਦੀ ਪਾਰਟੀ ਜਿਹਨੇ ਖੜੇ ਸੀ ਮੈਂ ਬਾਕੀ ਮੈਂ ਕੁਰਬਾਨੀ ਬੜੀ ਮਹਾਨ ਸੀ ਇਹ ਸਰਦਾਰ ਜਸਵੰਤ ਸਿੰਘ ਖਾਲੜਾ ਵੀ ਬਹੁਤ ਵੱਡੀ ਕੁਰਬਾਨੀ ਹੈ ਤੇ ਬੀਬੀ ਵੀ ਬੜੀ ਕੁਰਬਾਨੀ ਦੀ ਮਾਲਕ ਹੈ ਉਹ ਫਤਿਮਾ ਕਿੰਨਾ ਹਾਲਤਾਂ ਜੇ ਦੇਤਾ ਕਿੰਨਾ ਜੇ ਦੇਤਾ ਉਹਨਾਂ ਤੇ ਮੈਂ ਕੋਈ ਚੈਨ ਨਹੀਂ ਗੱਲ ਕਰਨੀ ਚਾਹੁੰਦਾ ਪਰੰਤੂ ਉਹ ਮੰਨ ਭਾਗਾ ਸੀ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਜਿਤਨੀ ਮਿਲੀ ਜੇ ਤੁਸੀਂ ਬਾਕੀ ਪਾਰਟੀ ਨੂੰ ਕੋਈ ਅਪੀਲ ਕਰਨਾ ਚਾਹੁੰਗੇ ਵੀ ਤੁਸੀਂ ਆਪਦੇ ਮੀਂਰ ਨਾਲ ਬਿਠਾਓ ਜਾਂ ਪਿੱਛੇ ਕਰ ਲਓ ਜਾਂ ਨਹੀਂ ਜੀ ਮੈਂ ਕੋਈ ਅਪੀਲ ਨਹੀਂ ਕਰਨਾ ਚਾਹੁੰਗਾ ਪਰ ਉਹ ਉਹਨਾਂ ਦਾ ਇਹ ਨੈਤਿਕ ਫਰਜ਼ ਹਾਂਜੀ ਸੁਵਾ ਨਹੀਂ ਖਾਕ ਵੀ ਉਹਨਾਂ ਦਾ ਤਾਂ ਵੀ ਉਹ ਥੜਾ ਕਰ ਸਕਦੇ ਆ ਮੈਂ ਨਹੀਂ ਕਹਿ ਸਕਦਾ ਵੀ ਬਾਪਸ ਚਰਾਓ ਪਰੰਤੂ ਉਹਨਾਂ ਦਾ ਫਰਜ ਹੈ ਹਾਂਜੀ ਕੇ ਵਾਪਸ ਲੈਣ ਠੀਕ ਹੈ ਤੁਸੀਂ ਇੰਨੇ ਵਾਰ ਗਏ ਹੋ ਆਪਣੇ ਡੇਬੂਗੜ੍ਹ ਜ਼ਿਲ੍ਹੇ ਚ ਸਾਡੀ ਨਿਹੜ ਚ ਵੀ 10 11 ਵਾਰ ਤੁਸੀਂ ਗਏ ਹੋ ਨਹੀਂ ਜੀ 19 20 ਵਾਰ 19 20 ਵਾਰ ਗਏ ਹੋ ਤੇ ਵੀ ਕਾਫੀ ਯਤਨ ਤੋਂ ਬਾਅਦ ਉਹਨਾਂ ਨੂੰ ਮਨਾਉਣਾ ਪਿਆ ਆਪਣੇ ਭਾਈ ਅਮਰਤਪਾਲ ਸਿੰਘ ਨੂੰ ਚੌਣ ਲੈਣ ਹਾਂਜੀ ਇਹ ਠੀਕ ਹੈ ਥੋੜੀ ਜਲ ਬਹੁਤ ਯਤਨ ਤੋਂ ਬਾਅਦ ਮਨਾਉਣਾ ਪਿਆ ਕਹਿੰਨਗੇ ਪਹਿਲਾਂ ਮੰਨ ਜਾਂਦੇ ਤਾਂ ਸ਼ਾਇਦ ਦੇ ਤੇ ਨਹੀਂ 13 ਸਿੱਟਾ ਤੇ ਚੌਣ ਲੜੀ ਜਾਂਦੀ ਅੱਛਾ ਤੁਸੀਂ ਵੀ ਹੋਰ ਕਿਤੋਂ ਲੜਨਾ ਸੀ ਹੈ ਜੀ ਨਹੀਂ ਇਹ ਤਾਂ ਹੁਣ ਜਦੋਂ ਆਪਾਂ ਲੜਨਾ ਹੀ ਨਹੀਂ ਹੈ ਹੁਣ ਆਪਾਂ ਦੱਸੀ ਮੈਂ ਲੜਨਾ ਸੀ ਜਾਂ ਨਹੀਂ ਲੜਨਾ ਸੀ ਤੇ ਤੁਸੀਂ ਵੀ ਫਿਰ ਹੁਣ ਜਦੋਂ ਇੱਕ ਸੀਟ ਦਾ ਫੈਸਲਾ ਹੋਇਆ ਹੈ ਤੁਸੀਂ ਵੀ ਆਪਦੀ ਕਿਤੇ ਸੀਟ ਦੀ ਕਰਵਾ ਨਹੀਂ ਦਿੱਤੀ ਹੋਣੀ ਹੈ ਕੋਈ ਕਰਵਾ ਨਹੀਂ ਦਿੱਤੀ ਹੋ ਜੀ ਕਿਹੜੀ ਸੀਟ ਤੋਂ ਲੜਨ ਦਾ ਤੁਹਾਡਾ ਨਹੀਂ ਜੀ ਮੈਂ ਉਹ ਨਹੀਂ ਮੈਂ ਵੀ ਕਿਹੜੀ ਸੀਟ ਤੋਂ ਲੜਨ ਦਾ ਦਿੱਤਾ ਪਰੰਤੂ ਕਰਵਾ ਨਹੀਂ ਤੇ ਦਿੱਤੀਓ ਜਦੋਂ ਹੁਣ ਤੁਸੀਂ ਸਿੱਖ ਕੌਮ ਕੀ ਅਪੀਲ ਕਰਦੇ ਮੈਂ ਸਿੱਖ ਪੰਥ ਨੂੰ ਖਾਲਸਾ ਪੰਥ ਨੂੰ ਇਹ ਅਪੀਲ ਕਰਦਾ ਕਿ ਜਿਹੜਾ ਖਡੂਰ ਸਾਹਿਬ ਦੇ ਹਲਕੇ ਦੇ ਵਿੱਚ ਜਿਹੜੀ ਚੋਣਾਂ ਦੀ ਲੜਾਈ ਹੋ ਰਹੀ ਹੈ ਬੜੀ ਇਤਿਹਾਸਕ ਹੈ ਤੇ ਖਾਲਸਾ ਪੰਥ ਦੀ ਇਥੋਂ ਜਿੱਤ ਕਰਾਓ ਤੇ ਸਾਰੇ ਜਾਣੇ ਉਥੇ ਲੰਗਰ ਰੋਟ ਬਣ ਕੇ ਤੇ ਭਾਈ ਅਮਰਪਾਲ ਸਿੰਘ ਕਿੰਨੀ ਉਹ ਇਹ ਸਮਝਣ ਕਿ ਅਸੀਂ ਉਹ ਚੋਣ ਲੜ ਰਹੇ ਹਾਂ ਤੇ ਇੱਕ ਵੱਡੀ ਇਤਿਹਾਸਕ ਜਿੱਤ ਖਾਲਸਾ ਪੰਥ ਨੂੰ ਵੱਛਣ ਭਾਈ ਅਮਰਪਾਲ ਸਿੰਘ ਖਾਲਸਾ ਨੂੰ ਜਿੱਤਾਂ ਦੇ ਤੁਸੀਂ ਇੱਕ ਵਾਰ ਦੱਸਿਆ ਸੀ ਵੀ ਜੇਲ ਬਦਲੀ ਕਰਨ ਵਾਸਤੇ ਉਹ ਭੁਖੜਤਾਲ ਦੇ ਨੇ ਤੇ ਭਾਈ ਅਮਰ ਕਮਲ ਸਿੰਘ ਨੂੰ ਖੋਣਗੇ ਉਲਟੀਆਂ ਵੀ ਆ ਰਹੀਆਂ ਨੇ ਤੇ ਹੁਣ ਉਹਨਾਂ ਦੀ ਕੀ ਹਾਲਤ ਹੈ ਤੇ ਭੁਖੜਤਾਲ ਵਾਪਸ ਲੈ ਲਈਏ ਕੀ ਨਹੀਂ ਭੁਖੜਤਾਲ ਤਾਂ ਉਹਨਾਂ ਵਾਪਸ ਲੈ ਲਈ ਸੀ ਈਟਾਲ